ਦੇਸ਼ ਦੇ ਵਿੱਚ ਮਾਨਸੂਨ ਦੇ ਮੀਂਹ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਦਿੱਲੀ, ਮੁੰਬਈ ਸਣੇ ਕਈ ਥਾਵਾਂ ਦੇ ਉੱਤੇ ਭਾਰੀ ਬਾਰਿਸ਼ ਹੋ ਰਹੀ ਹੈ। ਗੋਡੇ-ਗੋਡੇ ਪਾਣੀ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੋ ਤਸਵੀਰਾਂ ਦਿੱਲੀ, ਮੁੰਬਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਦੇਸ਼ ਦੀ ਰਾਜਧਾਨੀ ਤੇ ਦੂਜੀ ਆਰਥਿਕ ਰਾਜਧਾਨੀ, ਜਿੱਥੇ ਪਾਣੀ ਪਾਣੀ ਹੋ ਗਿਆ ਹੈ। ਤੇਜ਼ ਮੀਂਹ ਦੇ ਕਾਰਨ ਲੋਕਾਂ ਦੇ ਲਈ ਵੀ ਸਮੱਸਿਆ ਖੜੀ ਹੋ ਗਈ ਹੈ। ਲੰਬੇ ਲੰਬੇ ਟ੍ਰੈਫਿਕ ਜਾਮ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਲੋਕਾਂ ਨੂੰ ਘੰਟਿਆਂ ਬੱਧੀ ਇੰਤਜ਼ਾਰ ਕਰਨਾ ਪੈ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਮੀਂਹ ਦੇ ਨਾਲ ਜਿੱਥੇ ਗਰਮੀ ਤੋਂ ਰਾਹਤ ਮਿਲੀ, ਉੱਥੇ ਆਫਤ ਵੀ ਬਣ ਗਈ ਹੈ। ਲੁਧਿਆਣਾ, ਜਗਰਾਉਂ ਤੇ ਜਲੰਧਰ ਦੀ ਇਹ ਤਸਵੀਰ, ਪੰਜਾਬ ਦੇ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਜੋ ਬਿਆਨ ਕਰ ਰਹੀਆਂ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾ ਰਹੇ ਪੁਖਤਾ ਪ੍ਰਬੰਧਾਂ ਦੇ ਦਾਅਵੇ, ਇਹਨਾਂ ਦੇ ਵਿੱਚ ਕਿੰਨੀ ਕੁ ਜਾਨ ਹੈ, ਹਕੀਕਤ ਦੇ ਵਿੱਚ ਕਿੰਨੇ ਕੁ ਪੁਖਤਾ ਨੇ ਪ੍ਰਬੰਧ, ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਜਗਰਾਉਂ ਦੀ ਇਹ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਸੜਕ ਦੇ ਉੱਤੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਜਲੰਧਰ ਦੇ ਵਿੱਚ ਵੀ ਇਸੇ ਤਰੀਕੇ ਦਾ ਸੂਰਤ ਹਾਲ ਹੈ।
ਬਾਰਿਸ਼ ਸਿਰਫ ਜੀ 1 ਘੰਟਾ ਹੋਈ ਹੈ ਤੇ ਸ਼ਹਿਰ ਦੇ ਵਿੱਚ ਕਮਲ ਚੌਂਕ ਜਿਹੜਾ ਹੈ ਨਾ ਜਲਮਗਨ ਹੋ ਗਿਆ ਹੈ। ਸ਼ਹਿਰ ਦਾ ਜਿਹੜਾ ਹੈ ਕੰਟੈਕਟ ਟੁੱਟ ਗਿਆ ਹੈ। ਲੋਕਾਂ ਦੀ ਆਵਾਜਾਈ ਬੰਦ ਹੋ ਗਈ ਹੈ। ਬਹੁਤ ਪ੍ਰੋਬਲਮ ਹੈ। ਲੋਕ ਪਾਣੀ 'ਚ ਆ ਕੇ ਕੋਈ ਡਿੱਗ ਰਿਹਾ ਹੈ, ਰਿਕਸ਼ੇ ਜਾ ਰਿਹਾ ਤਾਂ ਖੱਡੇ ਵੀ ਹੈ ਨਾਲ। ਸ਼ਹਿਰ ਦਾ ਵਿਕਾਸ ਨਹੀਂ ਹੋਇਆ। ਸ਼ਹਿਰ ਦੇ ਵਿੱਚ ਲੋਕਾਂ ਨੂੰ ਦਿੱਕਤ ਬਹੁਤ ਹੈ, ਜਿਹਦੇ ਵਿੱਚ ਵਪਾਰ ਆ ਦੇਖੋ ਦੁਕਾਨਾਂ ਬੰਦ ਪਈਆਂ, ਲੋਕਾਂ ਨੇ ਜ਼ਰੂਰਤ ਦੀਆਂ ਚੀਜ਼ਾਂ ਲੈਣੀਆਂ, ਸਕੂਲ ਬੱਚਿਆਂ ਨੂੰ ਕਿੰਨੀ ਵੱਡੀ ਪ੍ਰੋਬਲਮ ਹੈ। ਬੱਚਿਆਂ ਨੂੰ ਗਿਰਨ ਦਾ ਡਰ ਹੈ, ਬੱਚਿਆਂ ਦੇ ਬਿਮਾਰੀ ਫੈਲਣ ਦਾ ਡਰ ਹੈ ਵੀ ਬੱਚਿਆਂ ਨੂੰ ਜਿੱਥੇ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਜਿੰਨੇ ਵੀ ਲੀਡਰ ਆਪਣਾ ਸਵਾਰਥ ਛੱਡ ਕੇ ਸ਼ਹਿਰ ਵਾਸੀਆਂ ਦਾ ਤੇ ਸ਼ਹਿਰ ਦਾ ਧਿਆਨ ਰੱਖਿਆ ਜਾਵੇ।
ਸਮੱਸਿਆ ਬਹੁਤ ਵੱਡੀ ਹੈ। ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਕਿ ਜ਼ਰੂਰੀ ਪਹਿਲ ਦੇ ਆਧਾਰ ਤੇ ਇਹਦਾ ਹੱਲ ਕੀਤਾ ਜਾਵੇ। ਬਹੁਤ ਜ਼ਿਆਦਾ ਪਰੇਸ਼ਾਨੀ ਆ ਹਰ ਵਰਗ ਨੂੰ, ਕਿਉਂਕਿ ਸ਼ਹਿਰ ਦਾ ਦਿਲ ਹੈ ਕਮਲ ਚੌਂਕ, ਹਰ ਕਿਸੇ ਦਾ ਆਣਾ ਜਾਣਾ ਹੈ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਇਸ ਨੂੰ ਪਹਿਲ ਦੇ ਆਧਾਰ ਤੇ ਜ਼ਰੂਰੀ।
ਕੰਮ ਠੱਪ ਹੋ ਜਾਂਦੇ ਆ ਜੀ?
ਬਿਲਕੁਲ ਜ਼ੀਰੋ ਜੀ। ਦੁਕਾਨਾਂ ਦੇਖੋ ਬੰਦ ਹੋ ਚੁੱਕੀਆਂ ਤੀਆਂ, ਤਾਂ ਬਸ ਇੱਕ ਦੋ ਖੁੱਲੀਆਂ, ਬੰਦ ਹੀ ਹੈ, ਕੋਈ ਆ ਨਹੀਂ ਰਿਹਾ, ਜਾ ਨਹੀਂ ਰਿਹਾ, ਕੰਮ ਬਿਲਕੁਲ ਜ਼ੀਰੋ ਹੋ ਜਾਂਦਾ।